ਸਰ, ਇੱਕ ਬੜੀ ਮੰਦਭਾਗੀ ਘਟਨਾ ਆਪਣੇ ਇੱਥੇ ਬਾਰ ਦੇ ਵਿੱਚ ਵਾਪਰੀ ਸੀ, ਜਿਹਦੇ ਵਿੱਚ ਆਪਣੇ ਵਕੀਲ ਸਾਹਿਬਾਨਾਂ ਦੇ ਉੱਤੇ ਅਟੈਕ ਕੀਤਾ ਗਿਆ ਸੀਗਾ ਤੇ ਉਹ ਜਿਹੜਾ ਅਮ, ਆਪਣੀ ਉਹ ਹੋਈ ਸੀਗੀ, ਸਾਰੀ ਸਿਚੁਏਸ਼ਨ ਹੋਈ ਸੀਗੀ, ਉਹਨੂੰ ਅੱਜ ਰਿਜ਼ੋਲਵ ਕਰ ਦਿੱਤਾ ਗਿਆ ਹੈ। ਸਾਡੇ ਵੱਲੋਂ, ਬਾਰ ਦੇ ਵੱਲੋਂ ਮੰਗ ਕੀਤੀ ਗਈ ਸੀਗੀ ਕਿ ਵੀ ਇੱਕ ਪਰਚਾ ਦਰਜ ਕਰਾਇਆ ਜਾਵੇ, ਜਿਹੜਾ ਕਿ ਅਸੀਂ ਪਰਚਾ ਦਰਜ ਕਰਵਾ ਦਿੱਤਾ ਸੀਗਾ। ਲੇਕਿਨ ਫਰਦਰ ਮੋਰ ਉਹਦੇ ਵਿੱਚ ਇੱਕ ਵਕੀਲ ਸਾਹਿਬਾਨਾਂ ਦੇ ਉੱਤੇ ਵੀ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ। ਲੇਕਿਨ ਅੱਜ ਜਦ ਸਾਡੀ ਡਿਸਕਸ਼ਨ ਚੱਲੀ ਇਹਦੇ ਬਾਰੇ, ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਮੈਡਮ ਨੂੰ, ਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹਦੇ ਵਿੱਚ ਉਹ ਐਕਸੈਪਟ ਕਰ ਲਿੱਤੇ ਗਏ ਨੇ। ਤੇ ਉਹ ਮੰਗਾਂ ਦੇ ਤਹਿਤ ਸਰ, ਜਿਹੜੀ ਐਫ ਆਈ ਆਰ ਸਾਡੇ ਵਕੀਲ ਸਾਹਿਬਾਨਾਂ ਦੇ ਉੱਤੇ ਕੀਤੀ ਗਈ ਸੀ, ਉਹਨੂੰ ਕੈਂਸਲ ਕਰਨ ਦੀ ਅਸ਼ੋਰੈਂਸ ਦੇ ਦਿੱਤੀ ਗਈ ਹੈ ਵਿਦ ਇਮੀਡੀਏਟ ਇਫੈਕਟ। ਉਸ ਤੋਂ ਬਾਅਦ ਸਰ, ਜਿਹੜੇ ਵੀ ਕਲਪਰੇਟ ਸੀਗੇ ਸਰ, ਜਿਨ੍ਹਾਂ ਨੇ ਅਟੈਕ ਕੀਤਾ ਸੀਗਾ ਸਾਡੇ ਵਕੀਲ ਸਾਹਿਬਾਨਾਂ ਦੇ ਉੱਤੇ, ਉਹਨਾਂ ਦੀ ਇਮੀਡੀਏਟਲੀ ਟ੍ਰਾਂਸਫਰ ਕਰ ਦਿੱਤੀ ਗਈ ਜੀ ਫਰੋਮ ਲੁਧਿਆਣਾ ਤੇ ਉਹਨਾਂ ਦੇ ਉੱਤੇ ਇਨਕੁਆਇਰੀ ਚਲਾ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਸਰ, ਜਿਹੜੀ ਸਾਨੂੰ ਇੱਕ ਅਸ਼ੋਰੈਂਸ ਦਿੱਤੀ ਗਈ ਹੈ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਵੱਲੋਂ, ਉਹ ਇਹ ਦਿੱਤੀ ਗਈ ਹੈ ਕਿ there should be perfect relationship between and cordial relationship between bar and bench, sir. ਤੇ ਉਹਨਾਂ ਨੇ ਕੋਰਟ ਸਟਾਫ ਦੀ ਵੀ ਜ਼ਿੰਮੇਵਾਰੀ ਲਈ ਹੈ ਕਿ ਉਹ ਬਹੁਤ ਹੀ ਇੱਕ ਅੱਛੇ ਤਰੀਕੇ ਨਾਲ ਬਿਹੇਵ ਕਰਨਗੇ ਜੀ ਸਾਡੇ ਵਕੀਲ ਸਾਹਿਬਾਨਾਂ ਦੇ ਉੱਤੇ। ਤੇ ਨਾਲੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਨੇ ਸਾਡੀਆਂ ਡਿਮਾਂਡਸ ਐਕਸੈਪਟ ਕਰਕੇ ਇੱਕ ਐਗਜ਼ਾਮਪਲ ਸੈੱਟ ਕਰਤਾ ਕਿ ਬਾਰ ਐਂਡ ਬੈਂਚ ਦੇ ਰਿਲੇਸ਼ਨ ਤੋਂ ਉੱਪਰ ਕੁਝ ਵੀ ਹੈ ਨਹੀਂ ਗਾ।
ਸਰ, ਕਿੰਨੇ ਵਕੀਲਾਂ ਦੇ ਉੱਪਰ ਬਾਈ ਨੇਮ ਮਾਮਲਾ ਦਰਜ ਹੋਇਆ ਸੀ?
ਸਰ, ਦਸ ਵਕੀਲਾਂ ਦੇ ਉੱਤੇ ਬਾਈ ਨੇਮ ਸਰ ਪਰਚਾ ਦਰਜ ਹੋਇਆ ਸੀ ਤੇ ਬਾਕੀ ਡੇਢ ਸੌ ਤੋਂ ਦੋ ਸੌ ਵਕੀਲ ਅਣਪਛਾਤੇ ਸੀਗੇ, ਜਿਹੜਾ ਕਿ ਇੱਕ ਪਤਾ ਲੱਗਦਾ ਸੀਗਾ ਕਿ ਬਿਲਕੁਲ ਹੀ ਗਲਤ ਤੱਥਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਗਈ ਸੀਗੀ। ਲੇਕਿਨ ਇੱਕ ਬੜਾ ਪਰਫੈਕਟ ਅੱਛਾ ਐਗਜ਼ਾਮਪਲ ਸੈੱਟ ਹੋ ਗਿਆ ਕਿ ਇਹ ਇੱਕ ਜਿਹੜੀ ਐਫ ਆਈ ਆਰ ਨੂੰ ਕੈਂਸਲ ਕਰਨ ਲਈ ਆਰਡਰ ਹੋ ਗਏ ਹੋਏ ਨੇ। ਤੇ ਦੂਸਰੀ ਗੱਲ ਇਹ ਹੈ ਕਿ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ Bar Council of India, Bar Council of Punjab and Haryana, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਡੀ ਬਾਰਸ ਜਿਨ੍ਹਾਂ ਨੇ ਸਾਡੇ ਨਾਲ ਅੱਜ ਨੋ ਵਰਕ ਡੇ ਦੀ ਕਾਲ ਦਿੱਤੀ ਸੀ। ਤੇ ਅਸੀਂ ਇਹ ਇੰਟਰਵਿਊ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜਿਹੜੀ ਸਾਡੀ ਨੋ ਵਰਕ ਦੀ ਕਾਲ ਸੀਗੀ ਜੀ, ਉਹਨੂੰ ਅਸੀਂ ਵਾਪਸ ਲੈ ਰਹੇ ਹਾਂ ਤੇ ਕੱਲ੍ਹ ਤੋਂ ਸਾਡੀ ਜਿਹੜੀ ਕੋਰਟਸ ਹੈਗੀਆਂ, ਉਹ ਨਾਰਮਲ ਪ੍ਰੋਸੈਸ ਦੇ ਵਿੱਚ ਆਪਣਾ ਰਨ ਕਰਨਗੀਆਂ ਜੀ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਕਦੇ ਵੀ ਫਿਊਚਰ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੈਪਨ ਹੋਊਗਾ। ਤੇ ਸਾਨੂੰ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਇਹ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਦੇ ਵੱਲੋਂ ਸਖਤ ਹਦਾਇਤ ਦਿੱਤੀ ਜਾਊਗੀ ਕੋਰਟ ਸਟਾਫ ਨੂੰ, ਤੇ ਜੁਡੀਸ਼ੀਅਲ ਸਟਾਫ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਕਦੇ ਵੀ ਇਹੋ ਜਿਹੀ ਘਟਨਾ ਲਾਈਫ ਦੇ ਵਿੱਚ ਤੇ ਫਿਊਚਰ ਦੇ ਵਿੱਚ ਰਿਪੀਟ ਨਹੀਂ ਹੋਊ।
ਅੱਜ ਜੋ ਅਸੀਂ ਸਾਰਿਆਂ ਨੇ ਮਿਲ ਕੇ, including bar member, senior member, ਜਿੰਨੇ ਪਾਸਟ ਆਫਿਸ ਬੀਅਰਰ ਸੀ ਤੇ ਜਿੰਨੇ ਵੀ ਪੰਜਾਬ ਹਰਿਆਣਾ ਦੀ ਸਟੇਟ ਬਾਰ ਐਸੋਸੀਏਸ਼ਨ ਸੀ, ਉਹਨਾਂ ਨਾਲ ਮਿਲ ਕੇ ਜੋ ਅੱਜ ਅਸੀਂ ਇੱਕ ਦ੍ਰਿੜ ਫੈਸਲਾ ਲਿਆ ਸੀਗਾ ਕਿ ਅਸੀਂ ਸਮਝਾ ਕਿਸੇ ਵੀ ਡਰ ਹੇਠ ਇਸ ਮੈਟਰ ਨੂੰ ਗੱਲ ਨਹੀਂ ਕਰਨੀ ਹੈ ਜਾਂ ਕੰਪਰੋਮਾਈਜ਼ ਨਹੀਂ ਕਰਨਾ, ਉਹ ਅੱਜ ਅਸੀਂ ਉਸ ਨੂੰ ਅਚੀਵ ਕਰ ਲਿਆ ਹੈ। ਸਾਡੀਆਂ ਜੋ ਦੋ ਦਿਨ ਦੀ ਡਿਮਾਂਡ ਸੀਗੀਆਂ, ਉਹ ਸੈਸ਼ਨ ਜੱਜ ਨੇ ਅਪਰੂਵ ਕਰ ਲਈਆਂ ਨੇ। ਕੋਈ ਵੀ ਇਸ ਮੈਟਰ ਦੇ ਵਿੱਚ ਕੋਈ ਵੀ ਅੱਗੇ ਫਰਦਰ ਜੇ ਗੱਲ ਹੋਊਗੀ, ਸਾਡੀ ਪਹਿਲੀ ਡਿਮਾਂਡ ਇਹ ਸੀ ਕਿ ਕੋਈ ਵੀ ਇਸ ਮੈਟਰ ਜੇ ਕੋਈ ਫਰਦਰ ਗੱਲ ਹੋਊਗੀ, ਉਸ ਤੋਂ ਪਹਿਲਾਂ ਇਹ ਡੀ ਡੀ ਆਰ ਜੋ ਸਾਡੇ ਤੇ ਦਬਾਅ ਹੇਠ ਕੀਤੀ ਗਈ ਸੀ, ਉਹ ਵਾਪਸ ਲਿੱਤੀ ਜਾਊਗੀ ਤੇ ਉਹਨਾਂ ਜਿਹੜੇ ਮੇਨ ਕਲਪ੍ਰਿਟ ਸੀ, ਉਹਨਾਂ ਨੂੰ ਇੱਥੋਂ ਲੁਧਿਆਣਾ ਸਟੇਸ਼ਨ ਤੋਂ ਟ੍ਰਾਂਸਫਰ ਕੀਤਾ ਜਾਵੇਗਾ। ਇਹ ਦੋਨੋਂ ਡਿਮਾਂਡ ਸਾਰੀਆਂ ਮੰਨ ਲਈਆਂ ਗਈਆਂ ਨੇ ਜੀ, ਤੇ ਜਿਹਦੇ ਲਈ ਅਸੀਂ ਜੁਡੀਸ਼ਰੀ ਦਾ, ਸਪੈਸ਼ਲੀ ਸਾਡੇ ਆਨਰੇਬਲ ਸੈਸ਼ਨ ਜੱਜ ਸਾਹਿਬ ਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਇਹ ਸਾਰਾ ਕੁਝ ਸਿਰਫ ਤੇ ਸਿਰਫ ਜਿਹੜੀ ਬਾਰ ਤੇ ਉਹਦੀ ਜਿਹੜੀ ਸਟਰੈਂਥ ਤੇ ਜਿਹੜੀ ਸਟੇਟ ਬਾਰ ਐਸੋਸੀਏਸ਼ਨਸ ਦਾ ਜਿਹੜਾ ਹੱਲਾ ਸੀ ਤੇ ਉਹਨਾਂ ਦੀ ਸਟਰੈਂਥ ਸੀ, ਜਿਹੜੀ ਸਾਡੇ ਐਗਜ਼ੀਕਿਊਟਿਵ ਜਾਂ ਜਿਹੜੇ ਸਾਡੇ ਸੀਨੀਅਰ ਮੈਂਬਰ ਜਿਹੜੇ ਸਾਡੇ ਨਾਲ ਗਏ ਸੀ ਤੇ ਪਾਸਟ ਆਫਿਸ ਬੀਅਰਰ ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਕਿ ਸਿਚੁਏਸ਼ਨ ਨੂੰ ਕਿਵੇਂ ਟੈਕਲ ਕਰਨਾ ਹੈ, ਇਹ ਸਿਰਫ ਉਹਨਾਂ ਦੇ ਸਦਕੇ ਹੀ ਪੂਰਾ ਹੋ ਚੁੱਕਿਆ। ਇੱਕ ਸਟੈਪ ਅਸੀਂ ਜਿੱਤ ਗਏ ਹਾਂ ਤੇ ਪੰਜਾਬ ਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਗਿਆ ਹੈ, ਇਹ ਲਿਟੀਗੈਂਟਸ ਜਾਂ ਬਾਕੀਆਂ ਲਈ ਵੀ ਗਿਆ ਹੈ ਕਿ ਪਰਚੇ ਦੇ ਹੇਠ ਕੰਪਰੋਮਾਈਜ਼ ਨਹੀਂ ਹੁੰਦਾ, ਹਰੇਕ ਚੀਜ਼ ਨੂੰ ਖਤਮ ਕਰਨ ਦਾ ਇੱਕ ਤਰੀਕਾ ਹੁੰਦਾ ਤੇ ਇਹ ਜਿਹੜਾ ਤਰੀਕਾ ਅਪਣਾਇਆ ਗਿਆ ਸੀ ਉਹ ਗਲਤ ਸੀਗਾ। ਸਾਨੂੰ ਸੈਸ਼ਨ ਜੱਜ ਸਾਹਿਬ ਨਾਲ ਅਸੀਂ ਵੀ ਕੁਝ ਵਾਅਦਾ ਕੀਤਾ ਹੈ ਜੀ। ਪਹਿਲਾ ਵਾਅਦਾ ਅਸੀਂ ਵੀ ਕੀਤਾ ਹੈ ਕਿ ਜੀ ਜੋ ਅਸੀਂ ਵੀ ਮਾਹੌਲ ਨੂੰ ਠੀਕ ਰੱਖਾਂਗੇ। ਸਾਡੀ ਲੜਾਈ ਕਿਸੇ ਸਟਾਫ ਨਾਲ ਉੱਚ ਨੀਚ ਦੀ ਨਹੀਂ ਸੀਗੀ ਜੀ, ਸਾਰੇ ਸਾਡੇ ਭਰਾ ਨੇ, ਅਸੀਂ ਵੀ ਇਸ ਚੀਜ਼ ਨੂੰ ਖਤਮ ਕਰਾਂਗੇ ਜੀ। ਬਾਕੀ ਸਟਾਫ ਮੈਂਬਰ ਜੋ ਵੀ ਹੈ ਜੀ, ਉਹ ਸਾਡੇ ਭਰਾ ਨੇ ਜੀ, ਸਾਡੇ ਮਨ 'ਚ ਵੀ ਕੋਈ ਕਿਸੇ ਦੇ ਖਿਲਾਫ ਕੋਈ ਗੁੱਸਾ ਨਹੀਂ ਹੈ ਜੀ ਬਾਕੀ ਸਟਾਫ ਮੈਂਬਰਸ ਦੇ ਖਿਲਾਫ। ਐਵੇਂ ਹੀ ਕੋਰਡੀਅਲ ਰਿਲੇਸ਼ਨ ਅਸੀਂ ਵੀ ਰੱਖਾਂਗੇ, ਅਸੀਂ ਵੀ ਆਪਣੇ ਵਕੀਲਾਂ ਭੈਣਾਂ ਭਰਾਵਾਂ ਨੂੰ ਸੈਂਸਿਟਾਈਜ਼ ਕਰਾਂਗੇ। ਇਹੀ ਐਸ਼ੋਰੈਂਸ ਸਾਨੂੰ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਮਿਲੀ ਹੈ, ਜੁਡੀਸ਼ਰੀ ਵੱਲੋਂ ਮਿਲੀ ਹੈ ਕਿ ਉਹ ਵੀ ਆਪਣੇ ਸਟਾਫ ਨੂੰ ਸੈਂਸਿਟਾਈਜ਼ ਕਰਨਗੇ ਤਾਂ ਕਿ ਇੱਕ ਬਹੁਤ ਹੀ ਪੀਸਫੁਲ ਤੇ ਹਾਰਮੋਨੀਅਲ ਤਰੀਕੇ ਨਾਲ ਇੱਥੇ ਕੰਮ ਚੱਲੇ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਟਾਫ, ਕੋਰਟ ਸਟਾਫ, ਲਾਇਰਸ ਤੇ ਜੱਜਸ ਤੋਂ ਬਿਨਾਂ ਇਹ ਕਚਹਿਰੀ ਨਹੀਂ ਚੱਲ ਸਕਦੀ ਜੀ। ਤਿੰਨਾਂ ਨੂੰ ਹੀ ਮਿਲ ਕੇ ਚੱਲਣਾ ਪੈਣਾ ਹੈ। ਜੋ ਇੱਕ ਥੋੜ੍ਹੀ ਜਿਹੀ ਰਿਫਟ ਆ ਚੁੱਕੀ ਸੀਗੀ ਜੀ, ਉਹ ਰਿਫਟ ਅੱਜ ਸਾਡੇ ਸੀਨੀਅਰਸ ਜਦ ਬੈਠੇ ਸੀਗੇ ਤੇ ਸੈਸ਼ਨ ਜੱਜ ਸਾਹਿਬ ਬੈਠੇ ਸੀ, ਉਹਨਾਂ ਦਾ ਉਹ ਰਿਫਟ ਅੱਜ ਖਤਮ ਹੋ ਗਈ ਹੈ ਜੀ, ਜਿਹਦਾ ਕਿ ਅਸੀਂ ਧੰਨਵਾਦ ਕਰਦੇ ਹਾਂ, ਦੋਨੋਂ ਧਿਰਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਵਿਚਾਰਾਂ ਤੋਂ ਬਾਅਦ ਇੱਕ ਅਸੀਂ ਐਮੀਕੇਬਲ ਸੋਲੂਸ਼ਨਸ ਤੇ ਨਿਕਲੇ ਹਾਂ ਜੀ। ਤੇ ਹੁਣ ਅੱਗੇ ਇਹੀ ਆਸ ਕਰਾਂਗੇ ਅਸੀਂ ਕਿ ਇਹ ਸਮੂਥ ਵਰਕਿੰਗ ਚੱਲਦੀ ਰਹੇ ਤੇ ਜਿਹੜਾ ਅਨਵਾਂਟਡ ਤੇ ਜਿਹੜਾ ਅਸੀਂ ਨਾ ਚਾਹੁੰਦੇ ਹੋਏ ਵੀ ਜਿਹੜਾ ਸਾਨੂੰ ਸਿਚੁਏਸ਼ਨ ਨੂੰ ਫੇਸ ਕਰਨਾ ਪਿਆ, ਉਹ ਅੱਗੇ ਅੱਜ ਤੋਂ ਬਾਅਦ ਕਦੇ ਵੀ ਕਿਸੇ ਵੀ ਬਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਸਾਹਮਣਾ ਨਾ ਕਰਨਾ ਪਵੇ। ਨਾਲ ਹੀ ਅਸੀਂ ਧੰਨਵਾਦ ਕਰ ਰਹੇ ਹਾਂ ਬਾਕੀ ਸਟੇਟ ਬਾਰਸ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਜੀ, ਸਾਡੇ ਨਾਲ ਖੜ੍ਹੇ ਆ ਜੀ, ਬਿਨਾਂ ਪੁੱਛੇ ਇੱਕ ਆਵਾਜ਼ ਤੇ ਜਿਨ੍ਹਾਂ ਨੇ ਨੋ ਵਰਕ ਦੀ ਕਾਲ ਦਿੱਤੀ ਹੈ। ਕਈਆਂ ਬਾਰਾਂ ਨੂੰ ਤਾਂ ਮੈਟਰ ਵੀ ਨਹੀਂ ਪਤਾ ਸੀਗਾ ਜੀ, ਉਹਨਾਂ ਨੇ ਬਸ ਇੰਨਾ ਲਿਖਿਆ ਵੀ ਲੁਧਿਆਣੇ ਹੈਗਾ ਤੇ ਬਸ ਗੱਲ ਖਤਮ ਜੀ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਰਿਣੀ ਹਾਂ ਜੀ ਸਾਰਿਆਂ ਦੇ ਤੇ ਇਹ ਐਗਜ਼ਾਮਪਲ ਸੈੱਟ ਹੋਇਆ ਜੀ ਤੇ ਅਸੀਂ ਇਹਨੂੰ ਬਰਕਰਾਰ ਰੱਖਾਂਗੇ, ਪਰ ਇਨ ਅ ਡਿਗਨੀਫਾਈਡ ਮੈਨਰ ਜੀ। Thank you.
sir, ਇਸ ਮਾਮਲੇ 'ਚ ਕਿੰਨੇ ਵਕੀਲਾਂ ਨੂੰ ਨਾਮਜ਼ਦ ਕੀਤਾ ਗਿਆ ਸੀ?
ਸਰ, ਇਹ ਮਾਮਲੇ ਦੇ ਵਿੱਚ ਦਸ ਵਕੀਲਾਂ ਨੂੰ ਤੇ ਡੇਢ ਸੌ ਤੋਂ ਦੋ ਸੌ ਅਣਪਛਾਤੇ ਵਕੀਲਾਂ ਦਾ ਪਾਇਆ ਗਿਆ ਸੀਗਾ ਜੀ ਤੇ ਗਲਤ ਮੈਸੇਜ ਗਿਆ ਸੀਗਾ ਜੀ ਇਹ, ਜੋ ਕਿ ਹੁਣ ਰੈਕਟੀਫਾਈ ਹੋ ਚੁੱਕਿਆ ਜੀ। ਤੇ ਅਸੀਂ ਇਹਦੇ ਲਈ ਜੁਡੀਸ਼ਰੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਆਪਣੇ ਬਾਰ ਮੈਂਬਰਸ ਦਾ ਤਾਂ ਹੈਗਾ ਹੀ ਹੈ ਜੋ ਸਾਡੀ ਸਟਰੈਂਥ ਸੀਗੀ ਜੀ। ਟੀਮ ਐਗਜ਼ੀਕਿਊਟਿਵ ਲੁਧਿਆਣਾ ਇਕੱਲੀ ਕੁਛ ਨਹੀਂ ਕਰ ਸਕਦੀ ਜੇ ਅਸੀਂ ਕਹੀਏ ਵੀ ਇਕੱਲੀ ਸੀਨੀਅਰਸ ਨੇ ਕਰ ਲਿਆ, ਟੀਮ ਐਗਜ਼ੀਕਿਊਟਿਵ ਨੇ ਕਰ ਲਿਆ। ਇਹਦੇ ਪਿੱਛੇ ਜੋ ਬਾਰ ਦੀ ਪੂਰੀ ਸਟਰੈਂਥ ਸੀਗੀ, state bar associations, bar council ਜੋ ਸਾਡੇ ਨਾਲ ਖੜੀ ਸੀ, ਉਹਦਾ ਇੱਕ ਕਲੈਕਟਿਵ ਐਫਰਟ ਸੀਗਾ ਜੋ ਅੱਜ ਅਸੀਂ ਅਚੀਵ ਕੀਤਾ ਜੀ।
ਸਰ, ਕਿੰਨੇ ਕੁ ਬੰਦਿਆਂ ਨੂੰ ਟ੍ਰਾਂਸਫਰ ਕੀਤਾ ਗਿਆ?
ਸਰ, ਤਿੰਨ ਬੰਦਿਆਂ ਨੂੰ ਟ੍ਰਾਂਸਫਰ ਕੀਤਾ ਹੋਇਆ ਜੀ, ਇਮੀਡੀਏਟ ਹੋ ਗਿਆ ਜੀ, ਉਹਨਾਂ ਨੂੰ ਲੁਧਿਆਣਾ ਸਟੇਸ਼ਨ ਤੋਂ ਇਮੀਡੀਏਟਲੀ ਟ੍ਰਾਂਸਫਰ ਕਰ ਦਿੱਤਾ ਗਿਆ ਜੀ।
ਜਿਹੜੀ
ਕੱਲ੍ਹ ਤੋਂ ਹੜਤਾਲ ਬੰਦ ਹੈ ਜੀ। ਸਾਡੀ ਡਿਮਾਂਡ ਇਹੀ ਸੀਗਾ ਜੀ ਤੇ ਹੁਣ ਓਪਨ ਡਾਇਲੋਗ ਚੱਲਦਾ ਰਹੇਗਾ ਜੀ ਸਾਰਿਆਂ ਨਾਲ, ਜੋ ਸਿਚੁਏਸ਼ਨ ਉਹਨੂੰ ਕਿਵੇਂ ਡਿਫਿਊਜ਼ ਕੀਤਾ ਜਾਵੇ। ਹੌਲੀ ਹੌਲੀ ਹੁੰਦਾ ਜੀ ਇੱਕ ਜੋ ਮਸਲਾ ਖੜਾ ਹੁੰਦਾ ਜੀ।
ਕਹਿ ਸਕਦੇ ਹਾਂ ਜੀ ਵੀ ਤੁਸੀਂ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀਗਾ ਜੀ ਮੈਂ ਸਾਰੇ ਵਕੀਲ ਭਾਈਚਾਰੇ ਦੇ ਨਾਲ ਇਕੱਠਾ ਖੜਾਵਾਂਗੇ, ਜਿੱਥੇ ਕੋਈ ਵੀ ਮੁਸੀਬਤ ਆਈ ਉਹਦੇ ਨਾਲ ਖੜੇ ਰਵਾਂਗੇ।
ਦੇਖੋ ਜੀ, ਪਹਿਲਾਂ ਮੈਂ ਕਲੀਅਰ ਕਰਦਾ ਜੀ, ਇਕੱਲਾ ਮੇਰੇ ਦਾ ਐਫਰਟ ਨਹੀਂ ਹੈਗਾ ਜੀ, ਇਕੱਲਾ ਮੇਰਾ ਐਫਰਟ ਨਹੀਂ ਹੈ ਜੀ, ਟੀਮ ਐਗਜ਼ੀਕਿਊਟਿਵ ਦਾ ਐਫਰਟ ਹੈ ਜੀ ਇਹ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ ਸੀਗਾ। ਮੇਰੇ ਪਿੱਛੇ ਪਹਿਲਾਂ ਵੀ ਬਾਰ ਖੜੀ ਸੀ ਤੇ ਹੁਣ ਵੀ ਬਾਰ ਖੜੀ ਹੈ ਜੀ। ਇਹ ਬਾਰ ਦਾ ਹੀ ਇੱਕ ਜੋ ਸਟਰੈਂਥ ਸੀਗੀ, ਉਹਦੇ ਕਰਕੇ ਮੈਂ ਸਟੈਪ ਚੱਕ ਸਕਿਆ ਜੀ। ਬਿਨਾਂ ਬਾਰ ਜਾਂ ਬਿਨਾਂ ਸਟਰੈਂਥ ਦੇ ਮੇਰੇ ਕੋਲ ਕੁਛ ਨਹੀਂ ਹੈਗਾ ਜੀ।
ਠੀਕ ਹੈ। ਸਟਾਫ ਦਾ ਕੀ ਕਹਿਣਾ ਚਾਹੋਗੇ ਸਟਾਫ ਨੂੰ?
ਸਟਾਫ ਮੇਰੇ ਭਰਾ ਨੇ ਜੀ, ਭੈਣ ਭਰਾ ਨੇ ਜੀ। ਮੈਂ ਤਾਂ ਅੱਜ ਵੀ ਮੁੜਦੇ ਹੋਏ ਕਈਆਂ ਦੇ ਪੈਰੀ ਹੱਥ ਲਾ ਕੇ ਆਇਆ, ਕਈਆਂ ਨੂੰ ਜੱਫੀ ਪਾ ਕੇ ਆਇਆ। ਸਾਡਾ ਕਿਸੇ ਸਟਾਫ ਨਾਲ ਕੋਈ ਰੌਲਾ ਨਹੀਂ ਜੀ। ਇਨਫੈਕਟ ਜਦ ਇਹ ਮੰਦਭਾਗਾ ਹੋਇਆ ਸੀਗਾ ਜੀ, ਉੱਥੇ ਜਿਹੜਾ ਬਾਕੀ ਸਟਾਫ, ਨਾਜ਼ਰ ਸਟਾਫ ਸੀ, ਮੈਂ ਤਾਂ ਉਹਨਾਂ ਨੂੰ ਮਿਲ ਕੇ ਵੀ ਆਇਆ ਜੀ। ਮੈਂ ਉਹਨਾਂ ਨੂੰ ਇੱਕ ਆਪਣਾ ਨੰਬਰ ਵੀ ਦੇ ਕੇ ਆਇਆ ਸੀ ਵੀ ਤੁਹਾਨੂੰ ਜੇ ਕੋਈ ਵਕੀਲ ਗੁੱਸੇ ਜਾ ਕੇ ਤੰਗ ਵੀ ਕਰਦਾ, ਤੁਸੀਂ ਮੈਨੂੰ ਕਾਲ ਕਰੋ ਜੀ। ਸਾਡੀ ਲੜਾਈ ਕਿਸੇ ਨਾਲ ਵੀ ਹੈ ਨਹੀਂ ਜੀ। ਸਾਡੇ ਭੈਣ ਭਰਾ ਨੇ ਜੀ, ਕਿਸੇ ਦਾ ਚਾਚਾ ਤਾਇਆ ਵੀ ਫੋਨ ਤਾਂ ਮੈਨੂੰ ਆ ਗਏ ਸੀਗੇ ਜੀ। ਨਾ ਸਾਡੇ 'ਚ ਕੋਈ ਹੈ ਦਵੇਸ਼, ਨਾ ਸਾਡੇ ਕੁਛ ਹੈਗਾ ਜੀ। ਇਹੀ ਅਸੀਂ ਆਸ ਕਰਦੇ ਹਾਂ ਵੀ ਦੋਨੋਂ ਪਾਸੋਂ ਇਹੀ ਚੱਲਦਾ ਰਹੇਗਾ ਜੀ। ਸਾਰੇ ਭੈਣ ਭਰਾ ਅਸੀਂ ਇਕੱਠੇ ਮਿਲ ਕੇ ਰਹੀਏ ਜੀ। ਕਈਆਂ ਦੀ ਕਈਆਂ ਦੇ ਬੇਟੇ ਬੱਚੇ ਇੱਥੇ ਵਕੀਲ ਨੇ ਜੀ, ਤੇ ਇਸ ਕਰਕੇ ਉਹ ਸਾਡਾ ਪਰਿਵਾਰ ਹੀ ਹੈ ਜੀ।